ਦਲਜੀਤ, ਉਹ ਕੀ ਹੋਇਆ ਵਾ? ਲੈ ਹੈ, ਉਹ ਤੇਰਾ ਫੋਨ ਕਿੱਥੇ ਹੈ ਦਲਜੀਤ? ਮੰਮੀ ਨੇ ਏਡਾ ਵੱਡਾ ਕਦਮ ਚੁੱਕ ਲਿਆ।
ਤੇਰੇ ਕਰਕੇ ਦਲਜੀਤ ਉੱਥੇ ਵਸਣ ਡਈ ਆ, ਨਹੀਂ ਤੇ ਤੇਰੀ ਮੰਮੀ ਨੇ ਤੇ ਇੱਕ ਦਿਨ ਇਹਨੂੰ ਟਿਕਣ ਨਹੀਂ ਸੀ ਦੇਣਾ।
ਆ ਮੈਨੂੰ ਤੇ ਮੰਮੀ ਨੇ ਕੋਈ ਪੈਸਾ ਵੀ ਨਹੀਂ ਦਿੱਤਾ ਹੈਗਾ ਤੇ ਉਹ ਕਿਰਾਇਆ ਵੀ ਘੱਟ ਦਾ ਸੀ, ਚਲੋ ਬੱਸ।
ਨਾ ਮੈਂ ਕਿਉਂ ਕਰਾਂ ਫੋਨ ਉਹਨੂੰ? ਮੈਨੂੰ ਪੁੱਛ ਕੇ ਗਿਆ ਵਾ? ਮੈਂ ਤਾਂ ਰੋਕਦੀ ਰਹੀ ਆ, ਮੇਰਾ ਤਾਂ ਉਹਨੇ ਇੱਕ ਗੱਲ ਨਹੀਂ ਮੰਨੀ।
ਉਹ ਕਿੱਦਾਂ ਦੀ ਮਾਂ ਤੂੰ? ਉਹ ਨਿਆਣਾ ਘਰੋਂ ਗਿਆ ਹੋਵੇ ਤੇ ਮਾਵਾਂ ਦਾ ਸਾਹ ਚੜਿਆ ਹੁੰਦਾ ਵਾ।
ਪਤਾ ਨਹੀਂ ਯਾਰ ਤੇ ਘਰੇ ਕੋਈ ਲੜਾਈ ਹੋਈ ਤੇ ਦਲਜੀਤ ਤਾਂ ਗਈ ਆ। ਹੁਣ ਰੱਬ ਜਾਣਦਾ ਗੱਲ ਹੋਈ ਕੀ ਹੈ ਤੇ ਜਾ ਕੇ ਹੀ ਪਤਾ ਲੱਗੂਗਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਕਿ ਦਲਜੀਤ ਕੱਲੀ ਇੱਦਾਂ ਜਾ ਨਹੀਂ ਸਕਦੀ, ਕੋਈ ਗੜਬੜ ਤੇ ਹੈਗੀ ਆ। ਪਰ ਜੇ ਕੋਈ ਗੱਲ ਹੋਈ ਤੇ ਵਿਚਾਰੀ ਕਿੱਦਾਂ ਕੁੜੀਆਂ ਨੂੰ ਲੈ ਗਈ ਹੋਣਗੀ? ਹੈਂ, ਕੁੜੀਆਂ ਕੀ ਸੋਚਦੀਆਂ ਹੋਣਗੀਆਂ? ਮੇਰੇ ਤੇ ਮਨ ਨੂੰ ਬੜੇ ਹੋਲ ਪੈਣ ਡੇ ਆ, ਜਾ ਕੇ ਪਤਾ ਲੱਗੂਗਾ ਹੁਣ।
ਦਲਜੀਤ।
ਹਾਂਜੀ ਮੰਮੀ।
ਗੇਟ ਖੜਕਿਆ ਪੁੱਤ, ਜਾ ਵੇਖ ਕੇ ਆ ਜਾ ਕੇ ਕੌਣ ਆਇਆ ਵਾ।
ਚੱਲ ਮੈਂ ਵੇਖਦੀ। ਗੁਸ਼ਨ, ਤੁਸੀਂ?
ਦਲਜੀਤ।
ਤੁਸੀਂ ਆ ਗਏ?
ਉਹ ਦਲਜੀਤ, ਕੀ ਹੋਇਆ ਵਾ? ਕੁਛ ਲੈਣੇ ਕੀ ਹੋਇਆ, ਦੱਸ ਤੇ ਸਹੀ। ਦਲਜੀਤ, ਉਹ ਕੀ ਹੋਇਆ ਵਾ? ਲੈ ਹੈ, ਉਹ ਤੇਰਾ ਫੋਨ ਕਿੱਥੇ ਹੈ ਦਲਜੀਤ?
ਫੋਨ ਤੇ ਮੇਰਾ ਮੰਮੀ ਨੇ ਰੱਖ ਲਿਆ ਸੀ।
ਮੰਮੀ ਨੇ?
ਹਾਂ।
ਤੇ ਤੂੰ ਬਿਨਾਂ ਦੱਸਿਆ ਆ ਗਈ ਆ, ਕੀ ਚੱਕਰ ਹੋਇਆ ਵਾ?
ਆ ਜਾਓ ਅੰਦਰ। ਤੇ ਆਓ।
ਠੀਕ ਆ ਸਾਰਾ ਕੁਝ?
ਹਾਂਜੀ ਹਾਂਜੀ।
ਤੂੰ ਰੋਣ ਕਿਉਂ ਡਈ ਆ?
ਰੋਵਾਂ ਨਾ ਤੇ ਹੋਰ ਕੀ ਕਰਾਂ?
ਪੁੱਤ, ਕੀ ਹੋਇਆ ਹੈਂ?
ਪਾਪਾ, ਤੁਸੀਂ ਆ ਗਏ?
ਹਾਂ ਪੁੱਤ, ਮੈਂ ਆ ਗਿਆ। ਕੀ ਹੋਇਆ ਸੀ ਹੈਂ ਦਲਜੀਤ?
ਹਾਂਜੀ।
ਯਾਰ, ਪਹਿਲਾਂ ਮੈਨੂੰ ਦੱਸ।
ਤੇ ਬਹੁਤ ਹੀ ਸਹੀ, ਮੈਂ ਪਾਣੀ ਲੈ ਕੇ ਆਵਾਂ, ਮੰਮੀ ਨੂੰ ਆਵਾਜ਼ ਮਾਰਦੀ ਨਾਲੇ।
ਆ ਜਾ ਪੁੱਤ। ਠੀਕ ਆ ਮੇਰਾ ਪੁੱਤ? ਹੈਂ, ਨਿੱਕੀ ਭੈਣ ਕੀ ਕਰਨ ਡਈ ਆ? ਹੂੰ, ਸੁੱਤੀ ਆ?
ਮੰਮੀ।
ਹਾਂ ਪੁੱਤ।
ਗੁਸ਼ਰਨ ਆਏ ਜੇ।
ਗੁਰਸ਼ਰਨ ਆ ਗਿਆ ਵਾ?
ਹਾਂ।
ਸੱਚੀ ਆ ਗਿਆ ਪੁੱਤ?
ਸੱਚੀ ਆਏ ਆ ਮੰਮੀ।
ਏਦਾਂ ਕਰ, ਤੂੰ ਪਾਣੀ ਲਿਆ ਮੇਰੀ ਧੀ ਤੇ ਮੈਂ ਜਾ ਕੇ ਮਿਲ ਕੇ ਆਵਾਂ ਪ੍ਰਾਹੁਣੇ ਨੂੰ।
ਚਲ ਤੁਸੀਂ ਮਿਲ ਲਓ, ਮੈਂ ਪਾਣੀ ਲਿਆਉਣੀ ਆ।
ਸ਼ੁਕਰ ਆ ਮਾਲਕਾ ਤੇਰਾ, ਸ਼ੁਕਰ ਆ ਤੇਰਾ, ਤੂੰ ਮੇਰੀ ਧੀ ਦੀ ਸੁਣ ਲਈ ਆ। ਅੱਜ ਨਾ ਮੈਨੂੰ ਇੰਨਾ ਚਾਅ ਆਉਣ ਡਿਆ ਨਾ ਹੁਣ ਵੀ ਗੱਲ ਨਹੀਂ ਕਰਨ ਵਾਲੀ। ਚੱਲ ਕਿਤੇ ਮਨ 'ਚ ਮਿਹਰ ਪੈ ਗਈ ਆ, ਮੁੰਡਾ ਆਪੇ ਹੀ ਆ ਗਿਆ ਵਾ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ। ਦਲਜੀਤ, ਤੇਰਾ ਡੈਡੀ ਪਤਾ ਨਹੀਂ ਕਿੱਥੇ ਚਲ ਗਿਆ ਵਾ, ਨਾਲੇ ਮੈਂ ਤੇਰੇ ਡੈਡੀ ਨੂੰ ਵੇਹਨੀ ਆ। ਤੂੰ ਪਾਣੀ ਲੈ ਕੇ ਆ ਜੀ ਛੇਤੀ ਛੇਤੀ।
ਪੁੱਤ, ਪੁੱਤ, ਤੁਸੀਂ ਕਿਉਂ ਆਏ ਸੀਗੇ? ਜੀ ਨਹੀਂ ਲੱਗਦਾ ਘਰੇ? ਕੀ ਹੋਇਆ ਸੀਗਾ? ਹੂੰ?
ਦਾਦੀ ਮਾਮਾ ਦੀ ਹੋ ਗਈ।
ਦਾਦੀ ਮਾਮਾ ਆਂਦੇ ਸੀ? ਸੱਚੀ?
ਆ ਗਿਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿੰਦਾ ਰਹਿ, ਬੈਠਾ ਰਹਿ। ਇੱਥੇ ਤੇ ਗਰਮੀ ਬੜੀ ਆ ਤੇ।
ਕੋਈ ਨਹੀਂ ਅੰਮੀ, ਠੀਕ ਹੀ ਆ, ਹਵਾ ਆਉਂਦੀ ਆ।
ਤੇ ਕਦੋਂ ਆਇਆ ਸੀ ਤੂੰ?
ਮੈਂ ਅੱਜ ਹੀ ਆਇਆ ਜੀ।
ਅੱਛਾ ਅੱਛਾ, ਠੀਕ ਵਾ, ਚੱਲ ਸ਼ੁਕਰ ਵਾ ਕਿਤੇ ਹੈ।
ਹਾਂਜੀ। ਹੋਰ ਸੁਣਾਓ, ਤੁਸੀਂ ਠੀਕ ਜੇ?
ਠੀਕ ਆ ਪੁੱਤ, ਬੜਾ ਵਧੀਆ। ਲਿਆ ਪੁੱਤ ਪਾਣੀ। ਬਹਿ ਜਾ ਮੇਰੀ ਧੀ।
ਡੈਡੀ ਕਿੱਥੇ ਗਏ ਨੇ?
ਪਤਾ ਨਹੀਂ ਕਿੱਥੇ ਗਏ ਆ, ਮੈਂ ਤੇ ਆਪ ਸਗੋਂ ਵੇਖਣ ਡਈ ਆ। ਤੇ ਨਾ ਤੂੰ ਪਹਿਲਾਂ ਫੋਨ ਸਾਨੂੰ ਮਾੜਾ ਮੋਟਾ ਕਰ ਦਿੰਦਾ, ਅਸੀਂ ਕੋਈ ਠੰਡਾ ਠੁੰਡਾ ਲਿਆ ਕੇ ਰੱਖ ਦੇ ਪੁੱਤ।
ਮੰਮੀ, ਮੈਂ ਫੋਨ ਕਰਤੇ ਕਰਨਾ ਸੀ, ਮੈਂ ਜਿਉਂਦਾ ਉੱਥੇ ਗਿਆ ਵਾਂ, ਮੈਂ ਇਹਨੂੰ ਦਲਜੀਤ ਨੂੰ ਫੋਨ ਲਾਈ ਜਾਂਦਾ, ਇਹਦਾ ਨਾ ਕੋਈ ਫੋਨ ਲੱਗਦਾ, ਨਾ ਇਹਨੇ ਮੈਨੂੰ ਕੋਈ ਫੋਨ ਕੀਤਾ ਵਾ।
ਇਹਦਾ ਵਿਚਾਰੀ ਦਾ ਫੋਨ ਤੈਨੂੰ ਕਿੱਥੋਂ ਲੱਗਣਾ ਸੀ?
ਕੀ ਗੱਲ ਹੋ ਗਈ?
ਫੋਨ ਤੇ ਪੁੱਤ ਤੇਰੀ ਮੰਮੀ ਨੇ ਖੋਹ ਲਿਆ ਇਹਦੇ ਕੋਲ।
ਦਲਜੀਤ ਦਾ ਫੋਨ?
ਆਹੋ ਪੁੱਤ, ਉਹੀ ਗੱਲ ਆ ਨਾ।
ਆਹੋ,
ਮੰਮੀ ਨੇ ਖੋਲਿਆ ਤੇਰੇ ਕੋਲ ਫੋਨ?
ਮੰਮੀ ਨੇ ਮੈਨੂੰ ਫੋਨ ਦਿੱਤਾ ਹੀ ਨਹੀਂ।
ਕੀ ਕਹਿੰਦੇ?
ਮੰਮੀ ਨੇ ਸਾਨੂੰ ਘਰੋਂ ਬਾਹਰ ਕੱਢਤਾ।
ਮੰਮੀ ਨੇ? ਕਿਹੜੀ ਗੱਲ ਤੋਂ? ਐਡੀ ਕਿਹੜੀ ਗੱਲ ਹੋ ਗਈ ਜਿਹੜੀ ਮੰਮੀ ਨੇ ਤੈਨੂੰ ਘਰੋਂ ਬਾਹਰ ਕੱਢਤਾ?
ਗੱਲ ਤੇ ਕੋਈ ਵੀ ਨਹੀਂ ਹੋਈ। ਡੈਡੀ ਚਲ ਗਏ ਜਿੱਦਣ ਅੰਮ੍ਰਿਤਸਰ ਕੰਮ ਵਾਸਤੇ ਆਪਣੇ ਕੰਮ, ਤੇ ਉਦਣ ਮੈਂ ਅੰਦਰ ਚਲ ਗਈ ਇਹਨਾਂ ਨੂੰ ਸਵਾਲ ਸਵੂਲ ਕੇ, ਤੇ ਮੈਂ ਜਾ ਕੇ ਅਜੇ ਬੈਠੀ ਆ, ਮੈਨੂੰ ਕਹਿੰਦੇ ਤੂੰ ਸਵੇਰ ਦੀ ਅੰਦਰ ਵੜੀ ਆ। ਮੈਂ ਕਿਹਾ ਮੈਂ ਤਾਂ ਹੁਣੇ ਆਈ ਆ। ਤੇ ਕਹਿੰਦੇ ਸਬਜ਼ੀ ਕਿਹਨੇ ਬਣਾਉਣੀ ਆ? ਮੈਂ ਕਿਹਾ ਮੰਮੀ ਮੈਂ ਬਣਾ ਦਿੰਨੀ ਆ। ਮੰਮੀ ਤੇ ਤੁਹਾਨੂੰ ਪਤਾ ਜਿੱਦਾਂ ਕਰਦੇ ਆ, ਕਾਹਲੇ ਪੈ ਜਾਂਦੇ ਆ। ਮੈਂ ਕਿਹਾ ਜੇ ਮੈਂ ਨਹੀਂ ਬਣਾਉਣੀ ਤੇ ਤੁਸੀਂ ਬਣਾ ਲਓ ਜਾ ਕੇ। ਇਸੇ ਗੱਲ ਤੋਂ ਗੁੱਸੇ ਹੋ ਕੇ ਕਹਿੰਦੇ ਅੱਜ ਤੇ ਤੈਨੂੰ ਮੈਂ ਦੱਸਦੀ ਆ। ਸਾਨੂੰ ਤਿੰਨਾਂ ਨੂੰ ਫੜ ਕੇ ਘਰੋਂ ਬਾਹਰ ਕੱਢਤਾ ਉਹਨਾਂ ਨੇ। ਮੈਂ ਤੇ ਇੰਨੇ ਤਰਲੇ ਮਾਰੇ, ਮੈਂ ਕਿਹਾ ਵੀ ਮੈਂ ਬਣਾ ਦਿੰਨੀ ਆ, ਮੈਂ ਨਹੀਂ ਅੱਗੇ ਤੋਂ ਏਦਾਂ ਕਰਦੀ, ਪਰ ਮੰਮੀ ਨੇ ਮੇਰੀ ਇੱਕ ਨਹੀਂ ਸੁਣੀ।
ਮੰਮੀ ਨੇ ਏਡਾ ਵੱਡਾ ਕਦਮ ਚੁੱਕ ਲਿਆ ਤੇ ਸ਼ਦੈਣੇ ਤੂੰ ਮੈਨੂੰ ਕਿਸ ਤਰ੍ਹਾਂ ਫੋਨ ਕਰਨ ਦੀ ਕੋਸ਼ਿਸ਼ ਤੇ ਕਰਦੀ।
ਮੈਂ ਤੇ ਫੋਨ ਮੈਂ ਕਿੱਥੋਂ ਕਰਨਾ ਸੀ? ਜਦੋਂ ਮੈਂ ਇੱਥੇ ਆਈ ਮੰਮੀ ਉਹਨਾਂ ਦਾ ਫੋਨ ਖਰਾਬ, ਨਾ ਮੈਨੂੰ ਤੁਹਾਡਾ ਨੰਬਰ ਚੇਤੇ, ਤੇ ਤੁਹਾਨੂੰ ਪਤਾ ਹੀ ਇੰਨੀ ਟੈਨਸ਼ਨ 'ਚ ਚੇਤਾ ਰਹਿੰਦਾ ਫੋਨ ਕਰਨ ਦਾ।
ਬਰਕਤ ਪੁੱਤ, ਤੂੰ ਅੰਦਰ ਚਲ ਜਾ, ਹੈਂ ਗਰਮੀ ਆ, ਜਾ ਜਾ ਖੇਡੋ। ਦਲਜੀਤ ਯਾਰ, ਮੈਨੂੰ ਤੇ ਸੁਣ ਕੇ ਸ਼ਰਮ ਆਉਣ ਡਈ ਆ ਕਿ ਏਡਾ ਮਾੜਾ ਕੰਮ ਕੀਤਾ ਮਾਂ ਮੇਰੀ ਨੇ ਤੁਹਾਡੇ ਨਾਲ। ਨਿੱਕੀਆਂ ਨਿੱਕੀਆਂ ਕੁੜੀਆਂ ਤਰਸੋਂ ਨਹੀਂ ਆਇਆ।
ਪੁੱਤ ਉਹ ਤੇ ਮੈਂ ਕਹਿੰਨੀ ਆ ਵੀ ਇੰਨਾ ਜ਼ਾਲਮ ਕੋਈ ਕਿੱਦਾਂ ਹੋ ਸਕਦਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਦਾਦੀ ਆ, ਦਾਦੀਆਂ ਤੇ ਜਾਨ ਮਾਰਦੀਆਂ ਪੋਤੀਆਂ ਤੇ ਹੈਂ, ਇਹ ਤੇ ਆਪਣਾ ਖੂਨ ਵਾ।
ਤੁਸੀਂ ਵੇਖਦੇ ਤੇ ਸਹੀ ਕਿੱਦਾਂ ਮੰਮੀ ਨੇ ਸਾਨੂੰ ਧੱਕੇ ਮਾਰ-ਮਾਰ ਘਰੋਂ ਬਾਹਰ ਕੱਢਿਆ।
ਯਾਰ ਮੈਨੂੰ ਤੇ ਨਾ ਵੇਖ ਕੇ ਹੀ ਹੋਰ ਤਰ੍ਹਾਂ ਹੋਣ ਡਿਆ ਕਿ ਮੇਰੀ ਮਾਂ ਇਦਾਂ ਦਾ ਕਦਮ ਚੁੱਕ ਸਕਦੀ ਹੈ।
ਨਹੀਂ ਪੁੱਤ, ਜਦੋਂ ਤੂੰ ਘਰ ਆਇਆ ਸੀਗਾ ਤੇ ਕੀ ਕਿਹਾ ਫਿਰ ਮੰਮੀ ਨੇ?
ਮੰਮੀ ਨੇ ਕੀ ਕਹਿਣਾ ਮੈਨੂੰ, ਜਦੋਂ ਮੈਂ ਘਰ ਆਇਆ ਮੈਨੂੰ ਤੇ ਕੋਈ ਦਿਖੇ ਨਾ ਘਰ, ਤੇ ਮੈਨੂੰ ਵੱਢ ਖਾਣ ਪਵੇ ਨਿਆਣੇ ਜਦੋਂ ਘਰ ਨਹੀਂ ਸਾਹਮਣੇ ਆ, ਘਰ ਛੱਡ ਕੇ ਗਿਆ ਹਾਂ। ਮੈਨੂੰ ਮੰਮੀ ਕਹਿੰਦੀ ਵੀ ਦਲਜੀਤ ਦਾ ਜੀ ਨਹੀਂ ਲੱਗਦਾ ਤੇ ਉਹ ਨਿਆਣਿਆਂ ਨਾਲ ਲੈ ਕੇ ਨਾ ਤੇ ਉਹ ਆਪਣੇ ਪੇਕੇ ਚਲ ਗਈ ਆ। ਮੈਂ ਇਦਾਂ ਦਲਜੀਤ ਕਰ ਨਹੀਂ ਸਕਦੀ, ਮੈਨੂੰ ਪੁੱਛੇ ਤੋਂ ਬਗੈਰ ਨਹੀਂ ਜਾ ਸਕਦੀ। ਪਰ ਮੰਮੀ ਕਿੱਥੋਂ ਪੈਰਾਂ ਤੇ ਪਾਣੀ ਪੈਣ ਦਵੇ, ਪਰ ਮੈਨੂੰ ਨਾ ਟਿਕਾ ਆਵੇ। ਫਿਰ ਮੈਂ ਡੈਡ ਨੂੰ ਪੁੱਛਿਆ, ਆਂਦੇ ਪੁੱਤ ਮੈਨੂੰ ਨਹੀਂ ਪਤਾ, ਮੈਂ ਵੀ ਇੱਥੇ ਨਹੀਂ ਸੀ, ਤੇ ਤੂੰ ਇਦਾਂ ਕਰ ਤੂੰ ਜਾ। ਮੈਂ ਤਾਂ ਰੋਟੀ ਵੀ ਨਹੀਂ ਖਾਧੀ ਆਣ ਕੇ ਤੇ ਮੈਂ ਸਿੱਧਾ ਤੁਹਾਡੇ ਕੋਲ ਆ ਗਿਆ ਉਦਾਂ ਹੀ।
ਵੀ ਪੁੱਤ ਤੇਰਾ ਭਲਾ ਹੋਵੇ, ਹੈਂ, ਤੇਰੇ ਕਰਕੇ ਦਲਜੀਤ ਉੱਥੇ ਵਸਣ ਡਈ ਆ, ਨਹੀਂ ਤੇ ਤੇਰੀ ਮੰਮੀ ਨੇ ਤੇ ਇੱਕ ਦਿਨ ਇਹਨੂੰ ਟਿਕਣ ਨਹੀਂ ਸੀ ਦੇਣਾ। ਪਤਾ ਕਿੰਨੇ ਤਾਨੇ ਮਿਹਣੇ ਮਾਰਦੀ ਰਹੀ ਆ। ਅਸੀਂ ਗਰੀਬ ਜ਼ਰੂਰ ਆ ਪੁੱਤ, ਪਰ ਐਡੇ ਵੀ ਨਹੀਂ ਕਿ ਆਪਣੀ ਧੀ ਨੂੰ ਰੋਟੀ ਵੀ ਨਹੀਂ ਖਵਾਲ ਸਕਦੇ। ਅਸੀਂ ਖਵਾਲ ਸਕਨੇ ਆਪਣੀ ਧੀ ਨੂੰ ਰੋਟੀ, ਪਰ ਲੋਕਾਂ ਦੇ ਮਿਹਣੇ ਲੋਕਾਂ ਦੇ ਤਾਨੇ ਜਿਹੜੇ ਉਦੋਂ ਦੇ ਕੰਧਾਂ ਤੋਂ ਉੱਚੇ ਹੋ ਵੇਖਣ ਡਏ ਆ ਕਿ ਦਲਜੀਤ ਨਿਆਣੇ ਲੈ ਕੇ ਕਿਉਂ ਆ ਗਈ ਆ। ਜਦੋਂ ਦਾ ਵਿਆਹ ਹੋਇਆ ਪੁੱਤ, ਤੁਸੀਂ ਇੱਕ ਦਿਨ ਨਹੀਂ ਆਉਣ ਦਿੱਤਾ, ਤੇ ਹੁਣ ਪਤਾ ਨਹੀਂ ਕਿੱਡਾ ਵੱਡਾ ਜਿਗਰਾ ਤੇਰੀ ਮੰਮੀ ਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਐਦਾਂ ਧੱਕੇ ਮਾਰ ਕੇ ਕਿੱਦਾਂ ਕੱਢਤਾ ਉਹਨੇ ਘਰੋਂ ਬਾਹਰ। ਕੀ ਗੱਲ, ਉਹ ਘਰ ਦੇ ਜੀ ਨਹੀਂ ਆ?
ਮੰਮੀ, ਮੈਨੂੰ ਤਾਂ ਆਪ ਬੜੀ ਸ਼ਰਮ ਆਉਣ ਡਈ ਆ।
ਪੁੱਤ, ਤੂੰ ਕਿਉਂ ਏਦਾਂ ਕਰਦਾ ਵਾ? ਤੇਰੀ ਕਿਹੜੀ ਗਲਤੀ ਆ? ਗਲਤੀ ਤੇ ਸਾਰੀ ਤੇਰੀ ਮੰਮੀ ਦੀ ਆ। ਤੂੰ ਆਪਣੀ ਮੰਮੀ ਨੂੰ ਨਾਲ ਲੈ ਕੇ ਆਉਣਾ ਸੀ ਨਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ, ਨਾਲੇ ਉਹਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਧੱਕੇ ਮਾਰ ਕੇ ਘਰੋਂ ਬਾਹਰ ਕੱਢੀਦਾ ਕਿਸੇ ਦੀ ਧੀ ਭੈਣ ਨੂੰ। ਚੱਲ ਕੋਈ ਨਹੀਂ, ਤੇਰਾ ਕੋਈ ਕਸੂਰ ਨਹੀਂ ਪੁੱਤ, ਤੇਰੇ ਕਰਕੇ ਤੇ ਉਦੋਂ ਦੇ ਆਪਾਂ ਵੀ ਚੁੱਪ ਕਰਕੇ ਬੈਠੇ ਆ। ਨਹੀਂ ਤੇ ਜਿਹਦੀ ਧੀ ਘਰ ਆ ਜੇ, ਉਹ ਮਾਂ ਪਿਓ ਨੂੰ ਚੈਨ ਆਉਂਦਾ ਵਾ? ਸਾਨੂੰ ਯਕੀਨ ਸੀਗਾ ਵੀ ਜਿੱਦਣ ਤੂੰ ਆਵੇਂਗਾ ਉੱਥੋਂ, ਉਦਣ ਜ਼ਰੂਰ ਆਵੇਂਗਾ ਲੈਣ ਦਲਜੀਤ ਨੂੰ। ਵੇਖ ਲਾ, ਰੱਬ ਨੇ ਸਾਡੀ ਸੁਣੀ ਲਈ ਨਾ ਗਰੀਬਾਂ ਦੀ। ਪੁੱਤ, ਹੁਣ ਤੂੰ ਆਪਣੇ ਮਨ 'ਚ ਕੁਛ ਨਾ ਸੋਚ, ਕੋਈ ਗੱਲ ਨਹੀਂ। ਤੇਰਾ ਡੈਡੀ ਵੀ ਆਉਣ ਵਾਲਾ ਹੋਣਾ, ਮੈਂ ਮਾਰਦੀ ਆਂ ਆਵਾਜ਼ ਉਹਨਾਂ ਨੂੰ।
ਮੰਮੀ, ਸੋਚਾਂ ਕਿੱਦਾਂ ਨਾ, ਕਿੱਦਾਂ ਨਾ ਸੋਚਾਂ? ਨਿੱਕੀਆਂ ਨਿੱਕੀਆਂ ਵਿਚਾਰੀਆਂ ਕੁੜੀਆਂ ਮੇਰੀਆਂ, ਹੈਂ, ਤੇ ਸਾਰਿਆਂ ਨੇ ਕੰਨੋਂ ਫੜ ਕੇ ਬਾਹਰ ਭੇਜਤਾ। ਉਹਨੇ ਇਹ ਨਹੀਂ ਸੋਚਿਆ ਵੀ ਕਿੱਦਾਂ ਜਾਊ, ਬੱਸਾਂ 'ਚ ਜਾਊ, ਕਿੱਦਾਂ ਜਾਊ, ਨਾ ਉਹਦੇ ਕੋਲ ਫੋਨ ਆ, ਹੈਂ।
ਪੁੱਤ, ਉਹ ਤੇ ਮੈਂ ਕਹਿੰਨੀ ਆ।
ਇਹ ਤੇ ਖੂਹ 'ਚ ਸੁੱਟਣ ਵਾਲੀ ਗੱਲ ਹੋ ਗਈ ਨਾ।
ਤਰਸ ਹੀ ਨਹੀਂ ਪੁੱਤ ਆਇਆ, ਵੇਖ ਲਾ, ਮਾਸਾ ਤਰਸ ਨਹੀਂ ਕੀਤਾ ਵੀ ਨਿੱਕੇ ਨਿੱਕੇ ਬੱਚੇ ਆ, ਕਿੱਦਾਂ ਜਾਣਗੇ।
ਨਿੱਕੀ ਕਿੱਥੇ ਆ ਮੰਮੀ?
ਉਹ ਸੁੱਤੀ ਆ ਪੁੱਤ।
ਉਹ ਜਿਹੜਾ ਬੈਗ ਸੀ ਉਹਦੇ ਵਿੱਚ ਥੋੜੇ ਬਹੁਤੇ ਕਿਤੇ ਪੈਸੇ ਪਏ ਹੋਣੇ ਆ। ਮੈਨੂੰ ਤੇ ਮੰਮੀ ਨੇ ਕੋਈ ਪੈਸਾ ਵੀ ਨਹੀਂ ਦਿੱਤਾ ਹੈਗਾ ਤੇ ਉਹ ਕਿਰਾਇਆ ਵੀ ਘੱਟ ਦਾ ਸੀ। ਚਲੋ ਬੱਸ ਵਾਲੇ ਨੇ ਕੁੜੀਆਂ ਦਾ ਤਰਸ ਖਾ ਕੇ ਤੇ ਮੇਰੇ ਕੋਲ ਨਹੀਂ ਕਿਰਾਇਆ ਲੈ ਲਿਆ।
ਦਲਜੀਤ, ਬੱਸ ਕਰ, ਮੇਰੇ ਕੋ ਨਹੀਂ ਹੁਣ ਸੁਣਿਆ ਜਾਣ ਡਿਆ। ਇੰਨਾ ਅਤਿਆਚਾਰ ਮਾਂ ਮੇਰੇ ਨੇ ਕੀਤਾ।
ਚੱਲ ਕੋਈ ਨਹੀਂ ਪੁੱਤ, ਤੂੰ ਬਹੁਤਾ ਸੋਚ ਨਾ। ਮੈਂ ਤੇਰੇ ਡੈਡੀ ਵੱਲ ਵੇਖਾਂ ਕਿੱਥੇ, ਤੇ ਤੁਸੀਂ ਮਾਰੋ ਗੱਲਾਂ ਬਾਤਾਂ ਹੈ।
ਚਲ ਕੋਈ ਨੀ ਮੰਮੀ, ਵੇਖ ਆਓ ਤੁਸੀਂ। ਗੁਸ਼ਨ, ਮੈਨੂੰ ਤੇ ਲੱਗਣ ਡਿਆ ਤੁਸੀਂ ਕੱਪੜੇ ਵੀ ਨਹੀਂ ਬਦਲੇ ਹੈਗੇ।
ਉਹ ਯਾਰ, ਕੱਪੜੇ ਬਦਲਦੀ ਕਿੱਥੇ ਮੈਨੂੰ ਸੁੱਝਣ ਡਈ ਸੀ। ਨਾ ਤੇ ਮੇਰੀ ਗੱਲ ਜਾਣ ਤੇ ਬਾਅਦ ਹੋਈ ਕਰਨਾ, ਤੇ ਮੈਨੂੰ ਤੇ ਹੋਲ ਪੈਣ ਡਿਆ ਪਤਾ ਨਹੀਂ ਕੀ ਬਣਿਆ ਤੇ ਕੀ ਨਹੀਂ, ਹਨਾ।
ਚੱਲ ਛੱਡੋ ਪਰੇ ਉਹ ਗੱਲ ਨੂੰ, ਏਦਾਂ ਕਰੋ ਤੁਸੀਂ ਨਹਾ ਲਓ।
ਉਹ ਯਾਰ, ਛੱਡ ਕਿੱਦਾਂ ਦਵਾਂ ਦਲਜੀਤ? ਕੋਈ ਮਾੜੀ ਮੋਟੀ ਗੱਲ ਹੋਵੇ ਤੇ ਮੈਂ ਛੱਡਦਾ।
ਤੇ ਮੈਂ ਰੋਟੀ ਬਣਾਉਣੀ ਆ। ਚੱਲ ਛੱਡੋ, ਕੋਈ ਗੱਲ ਨਹੀਂ, ਹੁਣ ਉੱਠੋ ਤੁਸੀਂ, ਤੁਸੀਂ ਨਹਾ ਧੋ ਲਓ ਤੇ ਮੈਂ ਰੋਟੀ ਬਣਾ ਕੇ ਲਿਆਉਂਦੀ ਆ।
ਓਏ ਮੇਰੇ ਮਾਲਕਾ, ਓਏ ਮਾਂ ਮੇਰੀ ਨੇ ਕੀ ਅਤਿਆਚਾਰ ਕਰਤਾ ਵਿਚਾਰੀਆਂ ਤੇ।
ਦਲਜੀਤ ਦੇ ਡੈਡੀ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਇੱਥੇ ਆਣ ਕੇ ਬੈਠੇ, ਤੁਹਾਨੂੰ ਘਰ ਦਾ ਚੇਤਾ ਹੀ ਭੁੱਲ ਜਾਂਦਾ ਵਾ।
ਉਹ ਚੇਤਾ ਜਾਤਾ ਕਾਹਦਾ ਭੁੱਲਣਾ ਵਾ?
ਹਾਂ।
ਉਹ ਪਾਣੀ ਰਹਿ ਗਿਆ ਥੋੜਾ ਜਿਹਾ ਉਰਲੇ ਪਾਸੇ ਆਉਣ ਵਾਲਾ, ਤੇ ਮੈਂ ਚੱਲ ਮੋਟਰ ਬੰਦ ਕਰਾ ਕੇ ਤੇ ਫੇਰ ਹੀ ਜਾਂਦਾ ਵਾ।
ਮੋਟਰ ਬੰਦ ਬਾਅਦ ਚ ਕਰ ਲਿਓ, ਪ੍ਰਾਹੁਣਾ ਆਇਆ ਵਾ ਘਰ।
ਹਾਂ, ਅੱਛਾ, ਆ ਗਿਆ ਵਾ?
ਆਹੋ, ਦਲਜੀਤ ਦਾ ਪ੍ਰਾਹੁਣਾ ਆ ਗਿਆ ਵਾ।
ਠੀਕ ਆ, ਠੀਕ ਆ।
ਮੈਂ ਤੇ ਸ਼ੁਕਰ ਕਰਨੀ ਰੱਬ ਦਾ ਲੱਖ ਲੱਖ ਸ਼ੁਕਰ ਆ ਮਾਲਕਾ, ਸਾਡੀ ਇੱਜ਼ਤ ਪੱਤ ਰਹਿ ਗਈ।
ਤੇਰਾ ਪ੍ਰਮਾਤਮਾ ਵਾਕਿਆ ਸਹੀ ਗੱਲ ਆ।
ਹੈਂ? ਚੱਲ ਸਾਡੀ ਧੀ ਆਪਣੇ ਘਰ ਜਾਊਗੀ, ਪਰ ਮੇਰਾ ਇੱਕ ਨਿਗਾ ਇਰਾਦਾ, ਇੱਕ ਵਾਰੀ ਮੁੰਡੇ ਨੂੰ ਕਵਾਂ ਵੀ ਪੁੱਤ, ਜੇ ਤੇਰੀ ਮਾਂ ਨੇ ਫੇਰ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਤਾਂ ਕੀ ਗਰੰਟੀ ਆ?
ਪਰ ਨਾ ਤਰਸ ਵੀ ਆਉਂਦਾ ਉਹਦੇ ਮੂੰਹ ਵੱਲ ਵੇਖ ਕੇ ਵਿਚਾਰੇ ਦੇ।
ਉਹ ਇਹਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਗੀ, ਇੱਕੋ ਹੀ ਆ ਘਰ ਉਹਨਾਂ ਦੇ ਬਲਾ ਜਿਹੜੀ ਹੈਗੀ ਆ।
ਉਹ ਤੇ ਮੈਂ ਕਹਿਣ ਡਈ ਆ।
ਉਹ ਨੀ ਸਾਰੇ ਪਾਸੇ ਕਿਸ ਨੂੰ ਜੀਣ ਦਿੰਦੀ। ਅਜੇ ਸਾਡੀ ਦਲਜੀਤ ਨਾ ਕਰਦੇ, ਅਜੇ ਨਿੱਕਾ ਵਿਆਹੁਣ ਵਾਲਾ, ਫਿਰ ਵੇਖੀ ਕੀ ਬਣਨਾ ਉੱਥੇ।
ਪਰ ਨਾ ਜਿੰਨੇ ਰਿਸ਼ਤਾ ਕਰਾਇਆ ਵਾ ਉਹਨਾਂ ਦੇ ਮਾਮੇ ਨੇ, ਮੇਰਾ ਇਰਾਦਾ ਉਹਨੂੰ ਇੱਕ ਵਾਰੀ ਫੋਨ ਕਰ ਲਈਏ ਵੀ ਸਾਡਾ ਤੇ ਜੀਣਾ ਹਰਾਮ ਹੋ ਗਿਆ, ਸਾਡੀ ਧੀ ਨੂੰ ਧੱਕੇ ਵੱਜਣ ਡਿਆ ਪਏ ਹੁਣ। ਏਦਾਂ ਕਰੀਏ, ਗੁਰਸ਼ਰਨ ਕੋਲ ਨੰਬਰ ਲਈਏ ਉਹਦੇ ਮਾਮੇ ਦਾ ਤੇ ਉਹਦੇ ਨਾਲ ਗੱਲ ਕਰੀਏ।
ਚਲ ਉਹਨਾਂ ਹੀ ਕਰਕੇ ਵੇਖ ਲੈਨੇ ਆ।
ਆਹੋ, ਉਹ ਵੀ ਆਵੇ ਤੇ ਆਣ ਕੇ ਇਹਨੂੰ ਸਮਝਾਵੇ ਬਲਾ ਨੂੰ ਵੀ ਤੂੰ ਕੀ ਚਾਹੁੰਦੀ ਆ।
ਮੈਂ ਤੇ ਜੀਵਨ ਜਿੱਦਣ ਦੀ ਕੁੜੀ ਆਈ ਆ ਨਾ, ਮੈਂ ਤਾਂ ਨਾ ਬਿਮਾਰ ਹੋ ਗਿਆ ਵਾਂ। ਮੇਰਾ ਹਾਲ ਤੇ ਵੇਖ ਕੀ ਬਣ ਗਿਆ ਵਾ। ਹੈਂ?
ਮੈਨੂੰ ਪਤਾ ਵਾ ਧੀਆਂ ਦੇ ਦੁੱਖ ਬੜੇ ਹੁੰਦੇ ਆ।
ਘੰਟਾ ਘੰਟਾ ਦੋ ਦੋ ਘੰਟੇ ਮੈਂ ਰੋਣਾ ਰਹਿੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਕੀ ਕੀਤਾ ਇਹੋ ਜਿਹਾ, ਹੈ? ਮੇਰੇ ਕੋਲ ਧੀ ਜੰਮ ਕੇ ਕੀ ਪਾਪ ਏਡਾ ਵੱਡਾ ਹੋ ਗਿਆ ਹੈ?
ਚੱਲ ਕੋਈ ਗੱਲ ਨਹੀਂ,
ਕਿਹੜੇ ਜਨਮ ਦਾ ਲੇਖਾ ਲੈਣ ਡਿਆ ਮੇਰੇ ਕੋਲ? ਧੀ ਭੈਣ ਦਾ ਤੇ ਵਿਆਹ ਕੀਤਾ, ਚੱਲ ਆਪਣੇ ਕਿਤੇ ਘਰ ਵਸੇ ਰਸੇ ਵਸੇ ਜਾ ਕੇ, ਹੈ?
ਫਿਕਰ ਨਾ ਕਰੋ। ਗੱਲ ਤੇ ਤੁਹਾਡੀ ਬਿਲਕੁਲ ਠੀਕ ਆ, ਪਰ ਕੀ ਕਰਨਾ।
ਕੀ ਬੰਦਾ ਕਰੇ, ਹੈ?
ਪਰ ਇੱਕ ਚੀਜ਼ ਸੋਚੋ ਨਾ ਵੀ ਪ੍ਰਾਹੁਣਾ ਚੰਗਾ ਵਾ। ਆਂਦਾ ਮੰਮੀ ਜਦੋਂ ਮੈਂ ਘਰ ਆਇਆ ਨਾ ਮੈਨੂੰ ਦਿਖੇ ਨੀ ਨਿਆਣੇ ਤੇ ਦਲਜੀਤ, ਤੇ ਮੈਂ ਤੇ ਉਸੇ ਵੇਲੇ ਦਾ ਭੱਜ ਕੇ ਆ ਗਿਆ ਇੱਧਰ ਨੂੰ। ਤੁਸੀਂ ਇਹ ਸੋਚੋ ਵੀ ਉਹ ਚੰਗਾ ਵਾ ਮੁੰਡਾ, ਮਾਂ ਨੇ ਉਹਨੂੰ ਨੀ ਮਗਰ ਲਾ ਲਿਆ। ਜੇ ਉਹਨੂੰ ਮਗਰ ਲਾ ਲੈਂਦੀ ਤੇ ਆਪਾਂ ਫਿਰ ਕੀ ਕਰਦੇ? ਇਹ ਸੋਚੋ ਤੁਸੀਂ। ਤੁਸੀਂ ਸ਼ੁਕਰ ਕਰੋ ਰੱਬ ਦਾ ਕਿ ਸਾਡਾ ਪ੍ਰਾਹੁਣਾ ਚੰਗਾ ਵਾ, ਜਿਹਦੇ ਨਾਲ ਸਾਰੀ ਉਮਰ ਸਾਡੀ ਧੀ ਨੇ ਕੱਢਣੀ ਆ।
ਇਹ ਤੇ ਗੱਲ ਤੇਰੀ ਠੀਕ ਵਾ। ਚਲੋ
ਤੇ ਹੁਣ ਏਦਾਂ ਹੀ ਆਪਣਾ ਮਨ ਢਿੱਲਾ ਕਰੀ ਜਾਓਗੇ ਤੇ ਫੇਰ ਏਦਾਂ ਕੀਤਿਆਂ ਕੁਛ ਨੀ ਗਾ ਹੋਣਾ। ਉੱਠੋ ਤਾਂ ਤੇ ਪ੍ਰਾਹੁਣੇ ਨੂੰ ਮਿਲੋ ਆਣ ਕੇ।
ਚੱਲ।
ਆਓ ਚੱਲੀਏ, ਐਵੇਂ ਮਨ ਹੌਲਾ ਕਰੀ ਜਾਂਦੇ ਆ।
ਚੱਲ ਮੈਂ ਆ ਗਿਆ, ਮਾੜੀ ਜਿਹੀ ਮਿੱਟੀ ਰੱਖਦਾ ਇੱਥੇ, ਹੈ।
ਚਰਾ ਖਾਓ।
ਹਾਏ ਹਾਏ, ਕੀ ਕਰਾਂ, ਘੜੀ ਲੰਮੇ ਪਈ ਸੀਗੀ, ਨੀਂਦ ਆ ਜੇ ਤੇ ਚੈਨ ਆ ਜਾਊਗਾ, ਪਰ ਕੀ ਕਰਾਂ, ਚੈਨ ਹੀ ਨਹੀਂ ਆਉਣ ਡਿਆ ਕਿਤੇ, ਨਾ ਨੀਂਦ ਆਉਣ ਡਈ ਆ, ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ। ਕਿੰਨਾ ਹੀ ਟਾਈਮ ਹੋ ਗਿਆ ਵਾ, ਅਜੇ ਤੱਕ ਮੁੜਿਆ ਹੀ ਨਹੀਂ ਆ। ਆਉਣਾ ਕਿੱਥੋਂ ਆ? ਮਹਾਰਾਣੀ ਨੂੰ ਨਾਲ ਲੈ ਕੇ ਆਊਗਾ ਕਿ? ਕੋਈ ਗੱਲ ਨਹੀਂ ਆ, ਆ ਜੇ, ਮੈਂ ਕਿਹੜਾ ਪੈਰਾਂ ਦਾ ਪਾਣੀ ਪੈਣ ਦੇਣਾ ਵਾ। ਨਾਲੇ ਉਹ ਜਿਹੜਾ ਗਿਆ ਲੈਣ, ਉਹਨੇ ਕਿਹੜੀ ਮੇਰੀ ਇੱਕ ਵੀ ਸੁਣੀ ਆ? ਜੇ ਉਹਨੇ ਨਹੀਂ ਸੁਣੀ ਤੇ ਮੈਂ ਇਹਨਾਂ ਦੀ ਕਿਉਂ ਸੁਣਾ? ਨਾਲੇ ਮਾਵਾਂ ਧੀਆਂ ਕੰਨ ਭਰਦੀਆਂ ਹੁੰਦੀਆਂ ਵਾ, ਏਦਾਂ ਕਿਹਾ ਤੇਰੀ ਮਾਂ ਨੇ, ਓਦਾਂ ਕਿਹਾ ਤੇਰੀ ਮਾਂ ਨੇ। ਤੇ ਇਹਨੇ ਜਿਹੜਾ ਮੈਂ ਢਿੱਡੋਂ ਜੰਮਿਆ ਈ ਓ, ਇਹਨੇ ਝੱਟ ਸੁਣਨੀਆਂ ਵਾ ਵੀ ਆਹੋ ਠੀਕ ਆ, ਮੇਰੀ ਮਾਂ ਤੇ ਇਹੋ ਜਿਹੀ ਆ, ਇਹੋ ਕੁਛ ਹੋਇਆ ਹੋਣਾ ਇਹਦੇ ਨਾਲ, ਤੇ ਮੇਰੀ ਤੇ ਦਲਜੀਤ ਬਹੁਤ ਚੰਗੀ ਆ, ਇਹਨੇ ਤੇ ਕੁਛ ਕਿਹਾ ਹੀ ਨਹੀਂ ਹੋਣਾ ਮੇਰੀ ਮਾਂ ਨੂੰ। ਚੱਲ ਐਵੇਂ ਸੋਚੀ ਜਾਨੀ ਆ, ਦਫਾ ਕਰ, ਜੋ ਕਰਨਾ ਕਰ ਲੈਣ, ਮੈਨੂੰ ਕੀ ਲੋੜ ਵਾ, ਉਹਨਾਂ ਦੀ ਜ਼ਿੰਦਗੀ ਜਿੱਦਾਂ ਮਰਜ਼ੀ ਜੀਣ। ਪਰ ਕੀ ਕਰਾਂ, ਸਮਝ ਨਹੀਂ ਆਉਣ ਡਈ।
ਕੋਈ ਗੱਲ ਨਹੀਂ ਆ, ਆ ਜੇ ਤੇ ਆ ਜੇ, ਮੈਂ ਐਵੇਂ ਟੈਨਸ਼ਨ ਲਈ ਜਾਣ ਡਈ ਆ। ਟੈਨਸ਼ਨ ਲੈ ਕੇ ਬਿਮਾਰ ਹੋਊਂਗੀ। ਅੱਗੇ ਕਿਹੜੀ ਕੁ ਮੈਂ ਹੈਗੀ ਆ। ਕੋਈ ਨਹੀਂ, ਆ ਲੈਣ ਦੇ। ਜੇ ਆ ਜੂਗੀ ਨਾ ਨਾਲ ਤੇ ਫਿਰ ਏਦਾਂ ਕਿਹੜੀ ਇੱਜ਼ਤ ਹੋਈ? ਮੈਂ ਤਾਂ ਨਾ ਲੈਣ ਗਈ, ਨਾ ਮੈਂ ਕਿਤੇ ਗੱਲ ਕੀਤੀ, ਨਾ ਕਿਤੇ ਗੁਰਜਿੰਦਰ ਗਏ ਲੈਣ, ਤੇ ਮਾਂ ਪਿਓ ਕਿਹੜੇ ਨੱਕ ਨਾਲ ਘੱਲਣਗੇ ਉਹਨੂੰ ਇੱਥੇ? ਤੇ ਕੱਲ ਨੂੰ ਕੋਈ ਆ ਕੇ ਗੱਲ ਪੁੱਛ ਤਾਂ ਨਾ ਸਕੂਗਾ। ਆ ਜੇ ਆ ਜੇ, ਮੈਂ ਵੀ ਹੁੰਦਿਆਂ ਚੁੱਕ ਕੇ ਅੱਡ ਕਰਨੀ ਆ। ਤੇ ਦਫਾ ਹੋਵੋ, ਜਾ ਕੇ ਪਕਾਓ ਤੇ ਖਾਓ, ਮੈਂ ਨਾਲ ਹੀ ਰੱਖਣੀ। ਨਾਲੇ ਸਾਂਭੇ ਆਪਣਾ ਚੌਣਾ ਜਿਹੜਾ ਜੰਮਿਆ ਵਾ। ਨਾਲੇ ਪਕਾਊਗੀ ਤੇ ਨਾਲੇ ਉਹਨਾਂ ਨੂੰ ਸਾਂਭੂਗੀ। ਜਿਹੜੀ ਐਡੀ ਲੰਮੀ ਜ਼ਬਾਨ ਵਾਹੁੰਦੀ ਆ ਨਾ ਕਿ ਮੈਂ ਕੰਮ ਕਰਾਂ ਕਿ ਮੈਂ ਇਹਨਾਂ ਨੂੰ ਸਾਂਭਾਂ, ਫਿਰ ਪਤਾ ਲੱਗੂਗਾ ਵੀ ਕਿੱਦਾਂ ਜ਼ਿੰਦਗੀ ਹੁੰਦੀ ਆ। ਇਹਨੇ ਤੇ ਜਾਣਿਆ ਕੱਖ ਨਹੀਂ ਮੈਨੂੰ। ਸਮਝਦੀ ਸੀ ਕਿ ਬਸ ਸਾਰਾ ਦਿਨ ਸੁੱਤੀ ਰਹਿੰਦੀ ਆ, ਕੋਈ ਲੋੜ ਹੀ ਨਹੀਂ ਆ। ਜਦੋਂ ਕੋਈ ਕੰਮ ਕਹਿਣਾ ਉਹਦੇ ਟਕੇ ਟਕੇ ਦੇ ਜਵਾਬ ਦੇਣੇ, ਦਿੰਦੀ ਰਹਿ, ਦਫਾ ਹੋ। ਮੈਂ ਵੀ ਕੋਈ ਪਰਵਾਹ ਨਹੀਂ ਕਰਨੀ ਹੁਣ ਇਹਦੀ। ਹੁਣ ਕੀ ਕਰਾਂ? ਚੱਲ ਮਨਾ ਉੱਠ, ਬਾਹਰ ਜਾ ਕੇ ਕੋਈ ਕੰਮ ਧੰਦਾ ਵੇਖ ਲੈਨੀ ਆ। ਕੰਮ ਤੇ ਸਾਰੇ ਹੋਏ ਆ, ਲੰਮੇ ਪੈ ਜਾਨੀ, ਆਪੇ ਨੀਂਦ ਆ ਜਾਊਗੀ।
ਲੈ, ਪਹਿਲਾਂ ਤੈਨੂੰ ਲੜਨ ਦੀ ਬਿਮਾਰੀ ਸੀ ਤੇ ਹੁਣ ਲੱਗਦਾ ਨੂੰ ਸੌਣ ਦੀ ਬਿਮਾਰੀ ਪੈ ਗਈ ਆ। ਜਦੋਂ ਵੇਖੋ ਸੁੱਤੀ ਰਹਿੰਦੀ ਆ। ਪ੍ਰਭ।
ਹਾਏ ਹਾਏ, ਕੀ ਹੋ ਗਿਆ? ਕਿਤੇ ਮਸਾਂ ਹੀ ਅੱਖ ਲੱਗੀ ਸੀ ਕਿਤੇ।
ਉਹ ਤੇਰੀ ਤੇ ਅੱਖ ਸਾਰਾ ਦਿਨ ਲੱਗੀ ਰਹਿੰਦੀ ਆ।
ਹਾਏ, ਨਾਲ ਹੀ ਡਰਾ ਕੇ ਰੱਖਤਾ। ਬੰਦਾ ਹੌਲੀ ਨਾ ਆਵਾਜ਼ ਮਾਰ ਲੇ ਕਿਤੇ ਵੀ ਉੱਠ।
ਤੂੰ ਵੀ ਡਰ ਜਾਂਦੀ ਕਿਤੇ ਹੈਂ? ਮੇਰੀ ਗੱਲ ਸੁਣ।
ਨਾ ਕੀ ਕਹਿਣਾ ਸੀ ਹੁਣ ਤੁਸੀਂ ਮੈਨੂੰ? ਜੇ ਮੈਂ ਸੌਂ ਹੀ ਗਈ ਘੜੀ ਤੇ ਬੰਦਾ ਵੇਖ ਕੇ ਮੁੜ ਜਾਂਦਾ ਵੀ ਲੰਮੇ ਪਈ ਆ, ਤੇ ਚੱਲ ਮੈਂ ਫਿਰ ਗੱਲ ਕਰ ਲੂੰ ਜਿਹੜੀ ਕਰਨੀ ਆ।
ਉਹ ਅੱਗੇ ਤਾਂ ਮੈਂ ਬਾਹਰੋਂ ਆਇਆ ਵਾਂ ਤੇ ਵੇਖ ਕੇ ਫੇਰ ਚੱਲ ਜਾਂਦਾ ਬਾਹਰ ਮੈਂ।
ਹਾਏ ਹਾਏ।
ਉਹ ਨਾਲੇ ਮੈਂ ਵੇਖਿਆ ਸਨੀ ਨਹੀਂ ਆਇਆ ਜੇ, ਗੱਡੀ ਬਾਹਰ ਨਹੀਂ ਲੱਗੀ।
ਨਾ ਮੈਨੂੰ ਕੀ ਪਤਾ ਆਇਆ ਵਾ ਕਿ ਨਹੀਂ ਆਇਆ, ਮੈਨੂੰ ਪੁੱਛ ਕੇ ਗਿਆ ਵਾ?
ਕਿੰਨਾ ਟਾਈਮ ਹੋ ਗਿਆ, ਹੁਣ ਤਾਂ ਹਨੇਰਾ ਹੋ ਗਿਆ ਵਾ। ਮੁੜ ਕੇ ਲਾਈਟਾਂ ਵੱਜਣ ਲੱਗ ਪੈਂਦੀਆਂ ਗੱਡੀ ਦੇ, ਪਤਾ ਮੁੜ ਦੇਖਦਾ ਨੀਗਾ।
ਸਹੁਰੇ ਗਿਆ ਵਾ, ਸੱਸ ਸੇਵਾ ਕਰਦੀ ਹੋਣੀ ਆ, ਘੁਲ ਘੁਲ ਦੇਸੀ ਘਿਓ ਵਾਲੇ ਬੁਰਕੀਆਂ ਮੂੰਹ 'ਚ ਪਾਉਂਦੀ ਹੋਣੀ ਆ।
ਉਹ ਚੱਲ ਉਹ ਤੇ ਹੁੰਦੀ ਆ।
ਹਾਂ।
ਕਦੀ ਸਾਡਾ ਟਾਈਮ ਵੀ ਹੁੰਦਾ ਸੀ, ਉਦੋਂ ਸਾਡੀ ਹੁੰਦੀ ਹੁੰਦੀ ਸੀ। ਚੱਲ ਹੁਣ ਨਹੀਂ ਪੁੱਛਦਾ ਕੋਈ ਤਾਂ ਗੱਲ ਵੱਖਰੀ ਆ।
ਆਹੋ, ਤੁਹਾਨੂੰ ਤਾਂ ਉਦੋਂ ਵੀ ਨਹੀਂ ਪੁੱਛਿਆ ਕਦੀ ਕਿਸੇ ਨੇ, ਤੇ ਹੁਣ ਨਹੀਂ ਕੋਈ ਪੁੱਛਦਾ। ਤੁਹਾਨੂੰ ਤਾਂ ਕਦੀ ਪੁੱਛਿਆ ਹੀ ਨਹੀਂ ਆ। ਪੁੱਛ ਗਿੱਛ ਤੇ ਉਹਦੀ ਹੁੰਦੀ ਆ, ਉਹਦੇ ਸਹੁਰੇ ਜ਼ਿਆਦਾ ਵਧੀਆ ਵਾ ਨਾ, ਜ਼ਿਆਦਾ ਤਗੜੇ ਆ, ਵਾਹਵਾ ਸੇਵਾ ਕਰਦੇ ਆ।
ਚੱਲ ਫੋਨ ਕਰ ਦੇਣਾ ਇਹਨੂੰ।
ਨਾ ਮੈਂ ਕਿਉਂ ਕਰਾਂ ਫੋਨ ਉਹਨੂੰ? ਮੈਨੂੰ ਪੁੱਛ ਕੇ ਗਿਆ ਵਾ? ਮੈਂ ਤਾਂ ਰੋਕਦੀ ਰਹੀ ਆ, ਮੇਰਾ ਤਾਂ ਉਹਨੇ ਇੱਕ ਗੱਲ ਨਹੀਂ ਮੰਨੀ ਹੈ, ਨਾ ਕਿਤੇ ਮੇਰਾ ਕਿਹਾ ਮੰਨਿਆ ਉਹਨੇ ਕਿ ਮੇਰੀ ਮਾਂ ਕਹਿਣ ਡਈ ਆ ਤੇ ਮੈਂ ਰੁਕ ਜਾ। ਮੈਨੂੰ ਨੀ ਕੋਈ ਲੋੜ ਫੋਨ ਕਰਨ ਦੇ ਪਿੱਛੇ, ਆਪੇ ਆ ਜਾਊਗਾ।
ਉਹ ਕਿੱਦਾਂ ਦੀ ਮਾਂ ਤੂੰ? ਉਹ ਨਿਆਣਾ ਘਰੋਂ ਗਿਆ ਹੋਵੇ ਤੇ ਮਾਵਾਂ ਦਾ ਸਾਹ ਚੜਿਆ ਹੁੰਦਾ ਵਾ ਤੇ ਅਜੇ ਤੱਕ ਆਇਆ ਕਿਉਂ ਨਹੀਂਗਾ? ਤੇਰੇ ਵਾਲੀ ਹੱਦ ਹੋ ਗਈ ਆ। ਚੱਲ ਮੈਂ ਹੀ ਫੋਨ ਕਰਕੇ ਵੇਹਨਾ ਉਹਨੂੰ। ਹੱਦ ਹੋ ਗਈ ਤੇਰੇ ਵਾਲੀ।
ਤੁਸੀਂ ਕਰੋ ਫੋਨ, ਫੋਨ ਜੋ ਕਰਨ ਲੱਗੇ ਜੇ, ਨਾਲ ਚੱਲ ਜਾਣਾ ਤੇ ਗੱਡੀ 'ਚ ਬਹਿ ਕੇ, ਨਾਲੇ ਤੁਹਾਡੀ ਨਹੁੰ ਟੌਰ ਨਾ ਆਉਂਦੀ, ਨਾਲੇ ਉਹਦੇ ਮਾਂ ਪਿਓ ਬੇਫਿਕਰੇ ਹੋ ਕੇ ਘੱਲਦੇ ਹੈ, ਨਾਲੇ ਉਹਨਾਂ ਦੀ ਇੱਜ਼ਤ ਬਣਦੀ। ਫੋਨ ਕਰਕੇ ਤੁਹਾਨੂੰ ਪੁੱਛਣ ਡੇ ਜੇ, ਫੜੋ ਮੋਟਰਸਾਈਕਲ ਤੇ ਪਿੱਛੇ ਚੱਲ ਜਾਓ, ਨਾਲੇ ਤੁਹਾਡਾ ਟੌਰ ਬਣੂ, ਨਾਲੇ ਉਹਨਾਂ ਦਾ ਟੌਰ ਬਣੂਗਾ, ਜਾਂ ਤੁਹਾਡਾ ਜੀ ਨਹੀਂ ਲੱਗਣ ਡਿਆ। ਮੈਂ ਫੋਨ ਕਰਕੇ ਪੁੱਛਣਾ ਵਾ, ਜਾਓ ਜਾਓ ਪੁੱਛੋ, ਰਲੋ ਚੰਗੀ ਤਰ੍ਹਾਂ ਸਾਰਾ ਟੱਬਰ, ਮੈਨੂੰ ਨਹੀਂ ਲੋੜ, ਮੈਨੂੰ ਕਾਹਤੋਂ ਠਾਲ ਤਾਣ ਕੇ। ਚੰਗੀ ਭਲੀ ਪਈ ਸੀਗੀ, ਮਸਾਂ ਹੀ ਅੱਖ ਲੱਗੀ ਸੀ ਮੇਰੀ, ਆਣ ਕੇ ਪ੍ਰਭ।